ਅਫਸੋਸ ਦੀ ਗੱਲ ਹੈ ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇੱਥੋਂ ਦੇ ਇਹ ਦੁਕਾਨ ਦੇ ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ ਪਹਿਲੇ ਇੱਕ ਦਿਨ ਤੇ ਹੀ ਲੱਗਾ ਵੀ ਅੱਗ ਲੱਗ ਗਈ ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਸ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ ਪੁਲਿਸ ਨੂੰ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਅੱਛਾ ਯੋਗ ਵੀ ਮਿਲੇਗਾ ਔਰ ਕੱਲ ਤੱਕ ਉਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜਾ ਵੀ ਕਲਪਰੇਟ ਹੋਣਾ ਪੜ ਕੇ ਉੱਤੇ ਐਕਸ਼ਨ ਕਰਾਂਗੇ ਬਾਕੀ ਇਹ ਬਹੁਤ badi ਗੱਲ ਹੈ ਕਿ ਇੱਕ ਛੋਟੀਆਂ ਛੋਟੀਆਂ ਰੰਜਿਸ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ ਦੇਖੋ ਕਿਸੇ ਦਾ ਘਾਰ ਹੀ ਸਾੜਨ ਵਾਲੀ ਗੱਲ ਹੈ ਕਿਉਂਕਿ ਇਹਨਾਂ ਦੀ ਰੈਸ਼ ਕੀਤੀ ਸੀ ਤੋਂ ਇਹ ਇਸ ਕਿਸਮ ਦਾ ਜਿਹੜੇ ਨੇ ਇਸ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾਰੀ ਗੱਲ ਕੀਤੀ ਹੈ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਸ ਦੇ ਮਤਲਬ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ مشورہ ਕਰਕੇ ਉਹਨਾਂ ਦੀ ਮਦਦ ਕਰਦੇ ਪੂਰੀ ਕੋਸ਼ਿਸ਼ ਅਫਸੋਸ ਦੀ ਗੱਲ ਹੈ ਇੱਕ ਗੁਰੂ ਰਾਮ ਮਾਲਕ ਜਿਹੜੇ ਨੇ ਇੱਥੋਂ ਦੇ ਇਹ ਦੁਕਾਨ ਦੇ ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ ਪਹਿਲੇ ਇੱਕ ਦਿਨ ਤੇ ਹੀ ਲੱਗਾ ਵੀ ਅੱਗ ਲੱਗੀ ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਜ਼ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ ਕਿਸੇ ਵਿਅਕਤੀ ਨੂੰ ਅੱਗ ਲਾਦੇ ਹੋਏ ਦੁਕਾਨ ਤੇ ਦੇਖਿਆ ਪੁਲਿਸ ਨੂੰ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਔਰ ਕੱਲ ਤੱਕ ਉਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਵੀ ਕਲਪਰੇਟ ਉਤ ਪੜ ਕੇ ਉੱਤੇ ਐਕਸ਼ਨ ਕਰਾਂਗੇ ਬਾਕੀ ਇਹ ਬਹੁਤ ਵੱਡੀ ਗੱਲ ਹੈ ਇੱਕ-ਇੱਕ ਛੋਟੀਆਂ-ਛੋਟੀਆਂ ਰਜਿਸਟਰ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ ਦੇਖੋ ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ ਕਿਉਂਕਿ ਇਹਨਾਂ ਦੀ ਲੈਸ਼ ਪਈ ਸੀ। ਤੋਂ ਇਹ ਇਸ ਕਿਸਮ ਦਾ ਜਿਹੜੇ ਨੇ ਇਸ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ। ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾਰੀ ਗੱਲ ਕੀਤੀ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਸ ਦੇ ਮੁਤਲਕ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ-ਮਸ਼ਵਰਾ ਕਰਕੇ ਉਹਨਾਂ ਦੀ ਮਦਦ ਕਰਨੀ ਪੂਰੀ। ਬੜੇ ਅਫਸੋਸ ਦੀ ਗੱਲ ਹੈ ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇਥੋਂ ਦੇ ਇਹ ਦੁਕਾਨ ਦੇ ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ ਪਹਿਲੇ ਇੱਕ ਦਿਨ ਤੇ ਹੀ ਲੱਗਾ ਵੀ ਅੱਗ ਲੱਗ ਗਈ ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਸ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ ਪੁਲਿਸ ਨੂੰ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਅਤੇ ਕੱਲ ਤੱਕ ਉਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜਾ ਵੀ ਕਲਪਰੇਟ ਹੋਵੇ ਪਰ ਕੇ ਉੱਤੇ ਐਕਸ਼ਨ ਕਰਾਂਗੇ ਬਾਕੀ ਇਹ ਬਹੁਤ ਵੱਡੀ ਗੱਲ ਹੈ ਵੀ ਇੱਕ ਛੋਟੀਆਂ ਛੋਟੀਆਂ ਰਜਿਸਟਰ ਵੇਚ ਕੇ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ ਦੇਖੋ ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ ਕਿਉਂਕਿ ਇਹਨਾਂ ਦੀ ਰੈਸ਼ ਵੀ ਤੋ ਇਹ ਇਸ ਕਿਸਮ ਦਾ ਜਿਹੜੇ ਨੇ ਇਹ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾੜੀ ਗੱਲ ਕੀਤੀ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਸ ਦੇ ਮਤਲਬ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ مشورہ ਕਰਕੇ ਉਹਨਾਂ ਦੀ ਮਦਦ ਕਰਦੇ ਹਾਂ